ਅਰਦਾਸ ਕਰਵਾ ਕੇ ਗਏ ਨੇ ਕਿਸੇ ਸੰਗਤ ਵਿੱਚ, ਸਾਡੀ ਵੀ ਅਰਦਾਸ ਕਰਿਓ। ਭਾਈ, ਸੰਗਤ ਰੱਬ ਦਾ ਰੂਪ ਆ ਤੇ ਸੰਗਤ ਦਾ ਹੁਕਮ ਮੰਨਣਾ ਬਣਦਾ। ਅਸੀਂ ਕੋਈ ਵੀ ਸੰਗਤ ਵਿੱਚੋਂ ਪ੍ਰਾਣੀ ਹੋਵੇ, ਉਹਦੀ ਅਰਦਾਸ ਜ਼ਰੂਰ ਕਰਦੇ ਹਾਂ। ਕੋਈ ਵਿਅਕਤੀ ਉਹ 500 ਕਮਰਾ ਕੀਰਤਨ ਦਾ ਸਤਿਕਾਰ ਕਰ ਰਹੇ ਨੇ, ਪਰਿਵਾਰ ਦੀ ਚੜ੍ਹਦੀ ਕਲਾ ਦਾ ਇੱਕ ਜੈਕਾਰਾ ਲਾਉਣਾ, ਸੰਗਤ ਨੇ ਮੋਹਰ ਲਾਉਣੀ ਹੈ। ਮੈਂ ਲਿਸਟ ਲੈ ਕੇ ਆਇਆ, ਮੈਨੂੰ ਉਹ ਸਾਰਾ ਹੀ ਸਮਾਨ ਚਾਹੀਦਾ। ਆਖੋ ਸਤਿਨਾਮ ਮਹਾਰਾਜ ਕਹਿੰਦੇ, ਭਗੀਰਥ ਜੀ, ਪੰਡਤ ਜੀ ਹੋਣਾਂ ਕੋਲੋਂ ਲਿਸਟ ਫੜੋ।
ਸ੍ਰੀ ਵਾਹਿਗੁਰੂ।
ਲਿਸਟ ਫੜੀ, ਕਹਿੰਦੇ, ਜਿਹੜਾ ਸਮਾਨ ਆ ਨੋਟ ਕਰੋ। ਕਹਿੰਦਾ ਜੀ, ਸਾਰਾ ਸਮਾਨ ਤੇ ਮੋਦੀ ਖਾਨੇ ਵਿੱਚ ਮੌਜੂਦ ਆ, ਪਰ ਕੁਝ ਐਸੀਆਂ ਚੀਜ਼ਾਂ ਨੇ ਜਿਹੜੀਆਂ ਮਿਲ ਨਹੀਂ ਸਕਦੀਆਂ। ਉਹ ਕਿਹੜੀਆਂ ਨੇ? ਉਹ ਕਹਿੰਦਾ ਜੀ, ਇਹਨੇ ਲਿਖਿਆ ਹਾਥੀ ਦੇ ਦੰਦ ਖੰਡ ਦਾ ਚੂੜਾ, ਉਹ ਨਹੀਂ ਮਿਲ ਸਕਦਾ, ਇੱਥੋਂ ਮੋਦੀ ਖਾਨੇ ਵਿੱਚੋਂ ਨਹੀਂ ਮਿਲੇਗਾ।
ਆ ਜਾਓ, ਅੰਦਰ ਹੀ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਰਾਜਾ।
ਦਸਾਂ ਪਾਤਸ਼ਾਹਾਂ ਦੀ ਜੋਤ, ਜਾਗ ਦੀ ਜੋਤ, ਪਹਿਰਾ ਹਜ਼ੂਰ, ਹਾਜ਼ਰਾ ਹਜ਼ੂਰ, ਬਾਣੀ ਦੇ ਬੋਲ।
ਕਲਯੁਗ ਕੇ ਅੱਗੇ ਹੱਥ ਬਲ ਤੇ ਸਹਾਇ ਹੋਏ। ਚਵਰ ਚਤਰ ਤਖਤ ਦੇ ਮਾਲਕ ਧੰਨ ਧੰਨ। ਤਕਰੀਬਨ 2 ਵੱਜ ਕੇ 30 ਮਿੰਟ ਹੋ ਚੁੱਕੇ ਨੇ। ਅੱਧੇ ਘੰਟੇ ਵਾਸਤੇ ਆਪ ਜੀ ਨੂੰ ਭਾਈ ਸਾਹਿਬ ਹਰਨੇਕ ਸਿੰਘ ਜੀ ਢਾਡੀ ਰਾਗ ਰਾਹੀਂ ਨਿਹਾਲ ਕਰਨਗੇ। ਬੜੇ ਪਿਆਰ ਦੇ ਨਾਲ ਆਪ ਜੀ ਨੇ ਸਬੂਤ ਦੇਣਾ ਹੈ, ਜਿਸ ਤਰ੍ਹਾਂ ਆਪ ਜੀ ਨੇ ਪਿਛਲੇ ਪੰਡਾਲਾਂ ਦਾ ਸਬੂਤ ਦਿੱਤਾ ਹੈ। ਮਨ ਦੀ ਇਕਾਗਰਤਾ। ਢਾਡੀ ਰਾਗ ਰਾਹੀਂ ਨਿਹਾਲ ਕਰਨਗੇ ਭਾਈ ਸਾਹਿਬ ਹਰਨੇਕ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ। ਰਾਮ ਬਾਜ ਖੋਲ। ਵਾਹਿਗੁਰੂ, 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 ਠੀਕ ਆ। ਵਾਹਿਗੁਰੂ, ਰਾਮ ਆਪਣੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਮੰਮੀ ਨੂੰ।
ਲੰਗਰ ਲਾ ਕੇ ਝਗੜਾ ਕੀਤਾ, ਮੁਖ ਤੇ ਉੱਤੇ ਮਾਰੀ, ਘਰ ਬਾਰ ਸੁੱਖਾਂ ਨੂੰ ਛੱਡ ਕੇ ਬੈਠਾ ਬਾਹਰ ਦੁਨੀਆਦਾਰੀ, ਘਰ ਬਾਰ ਸੁੱਖਾਂ ਨੂੰ ਛੱਡ ਕੇ ਬੈਠਾ ਬਾਹਰ ਦੁਨੀਆਦਾਰੀ।
ਹਾਂਜੀ, ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਨੂੰ ਪਹਿਲਾਂ ਤਾਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਜਿਵੇਂ ਕਿ ਤੁਹਾਨੂੰ ਪਤਾ ਹੀ, ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਆ, ਜੋ ਨਗਰ ਕੀਰਤਨ ਅੱਜ ਪਿੰਡ ਬੁਲੰਦਾ ਵਿਖੇ ਕੱਢਿਆ ਜਾ ਰਿਹਾ ਆ। ਵੱਖ-ਵੱਖ ਪੰਡਾਲਾਂ ਦੇ ਵਿੱਚੋਂ ਹੁੰਦਾ ਹੋਇਆ ਵੀ ਅੱਜ ਜੋ ਨਗਰ ਕੀਰਤਨ ਆ ਵੀ ਸਰਦਾਰ ਮਨਜੀਤ ਸਿੰਘ ਨੰਬਰਦਾਰ ਜੀ ਦੇ ਘਰੇ ਵੀ ਪੰਡਾਲ ਦੇ ਵਿੱਚ ਪਹੁੰਚ ਰਿਹਾ ਆ। ਅਤੇ ਇਸ ਤੋਂ ਬਾਅਦ ਜੋ ਸਫਾਈ ਦੇ ਕਾਰਜ ਆ, ਸ਼੍ਰੀਮਤੀ ਸੁਰਿੰਦਰ ਕੌਰ ਜੀ ਸਰਪੰਚ, ਉਹਨਾਂ ਨੇ ਪਿੰਡ ਦੀ ਸਫਾਈ ਕਰਾਈ ਆ। ਅਸੀਂ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਨਗਰ ਨਿਵਾਸੀਆਂ ਅਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਪਤਾ ਨਹੀਂ ਮੈਨੂੰ।
ਧਿਆਨ ਨਾਲ ਦੂਰ ਦੂਰ ਰਹਿ ਕੇ।